ਬਸੰਤ ਪੰਚਮੀ ਕੇ ਮੌਕੇ ਤੇ ਮਾਂ ਸਰਸਵਤੀ ਕੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ। ਮਾਂ ਸਰਸਵਤੀ ਵਿਦਿਆ ਕੀ ਮਾਂ ਹੈ ਔਰ ਉਹਨਾਂ ਦੇ ਲਈ ਜੇ ਮਾਂ ਦਾ ਆਸ਼ੀਰਵਾਦ ਲੈਂਦਾ ਤਾਂ ਹੀ ਬੰਦਾ ਕਿਸੇ ਵੀ ਵਿਦਿਆ ਦੇ ਵਿੱਚ ਭਾਵੇਂ ਕੋਈ ਵੀ ਕੰਮ ਕਰੇ, ਮਾਂ ਸਰਸਵਤੀ ਦਾ ਆਸ਼ੀਰਵਾਦ ਜ਼ਰੂਰੀ ਹੈ। ਉਸ ਦੇ ਲਈ ਸ਼੍ਰੀ ਰਾਮ ਆਸ਼ਰਮ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਪੂਜਾ ਅਰਚਨਾ ਕੀਤੀ ਜਾ ਰਹੀ ਹੈ ਮਾਂ ਸਰਸਵਤੀ ਦੀ। ਮਾਂ ਸਰਸਵਤੀ ਵਿਦਿਆ ਕੀ ਦੇਵੀ ਹੈ ਔਰ ਇਹਨਾਂ ਦੀ ਪੂਜਾ ਅਰਚਨਾ ਕਰਕੇ ਜੋ ਆਸ਼ੀਰਵਾਦ ਬੱਚਾ ਲੈਂਦਾ ਹੈ, ਕੋਈ ਵੀ ਵਿਅਕਤੀ ਲੈਂਦਾ ਹੈ, ਉਹ ਆਪਣੀ ਜ਼ਿੰਦਗੀ 'ਚ ਹਮੇਸ਼ਾ ਕਾਮਯਾਬ ਹੁੰਦਾ ਹੈ। ਔਰ ਇਸ ਸਮਾਗਮ ਦੇ ਵਿੱਚ ਸਾਡੇ ਭਾਜਪਾ ਮੰਡਲ ਦੇ ਪ੍ਰਧਾਨ ਸਮਾਣਾ ਦੇ ਵਿਨੋਦ ਸਿੰਘਲਾ ਜੀ ਪਹੁੰਚੇ। ਵਿਨੋਦ ਸਿੰਘਲਾ ਜੀ ਗੱਲਬਾਤ ਕਰਦੇ ਹਾਂ।
ਸਾਰਿਆਂ ਨੂੰ ਪਹਿਲਾਂ ਤਾਂ ਸਮਾਣਾ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ ਔਰ ਬਸੰਤ ਪੰਚਮੀ ਦੀਆਂ ਸਾਰੇ ਦੇਸ਼ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਔਰ ਸਮਾਣਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਔਰ ਸਾਡੇ ਉਰੇ ਰਾਮ ਆਸ਼ਰਮ ਦੇ ਵਿੱਚ ਸਵਾਮੀ ਪਰਸੋਤਮ ਦਾਸ ਦੀ ਅਗਵਾਈ ਦੇ ਵਿੱਚ ਬਸੰਤ ਪੰਚਮੀ ਦੇ ਉਪਲਕਸ਼ ਦੇ ਵਿੱਚ ਇੱਕ ਹਵਨ ਯੱਗ ਔਰ ਮਾਂ ਸਰਸਵਤੀ ਦੀ ਪੂਜਾ ਕੀਤੀ ਗਈ ਹੈ। ਇਹ ਸਾਡਾ ਜਿਹੜਾ ਸਨਾਤਨ ਧਰਮ ਹੈ, ਇਹ ਸਾਰਾ ਕੁਝ ਸਾਡੇ ਸਨਾਤਨ ਧਰਮ ਦੇ ਵਿੱਚ ਹੀ ਹੁੰਦਾ ਹੈ। ਔਰ ਮੈਂ ਲੱਖ ਲੱਖ ਵਧਾਈਆਂ ਦਿੰਦਾ। ਸਾਰੇ ਮੇਰੇ ਨਾਲ ਗੁਪਤਾ ਜੀ ਖੜੇ ਨੇ, ਡਾਕਟਰ ਪਿੰਕਾ ਜੀ, ਸਾਡੇ ਅਜੇ ਗੋਇਲ ਜੀ, ਆਪਣੇ ਰਮਨ ਗੁਪਤਾ ਜੀ, ਐਡਵੋਕੇਟ ਸਾਹਿਬ ਨਵੀਨ ਜੀ, ਮੇਰੇ ਨਾਲ ਸਾਰੇ ਸਾਥੀ ਆਏ ਨੇ। ਮੈਂ ਸਾਰਿਆਂ ਦਾ ਉਰੇ ਆਉਣ 'ਤੇ ਧੰਨਵਾਦ ਵੀ ਕਰਦਾ ਔਰ ਜੀ ਆਇਆਂ ਆਖਦਾ। ਇਸ ਤੋਂ ਬਾਅਦ ਸਾਡੇ ਰਾਮ ਆਸ਼ਰਮ ਦੇ ਵਿੱਚ ਕੜੀ ਲੰਗਰ, ਕੜੀ ਚਾਵਲ ਦਾ ਲੰਗਰ ਹੈ ਜੋ ਅਟੁੱਟ ਵਰਤੇਗਾ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਫੇਰ ਇੱਕ ਵਾਰੀ ਅਪੀਲ ਕਰਦਾ ਵੀ ਉਹ ਰਾਮ ਆਸ਼ਰਮ ਦੇ ਵਿੱਚ ਆ ਕੇ ਇਸ ਲੰਗਰ ਦਾ ਆਨੰਦ ਮਾਣੋ।
ਵਿਦਿਆ ਦੀ ਮਾਂ।
ਬਹੁਤ ਜ਼ਰੂਰੀ ਹੈ ਜੀ ਮਾਂ ਸਰਸਵਤੀ ਦਾ ਆਸ਼ੀਰਵਾਦ ਜੀ। ਮਾਂ ਸਰਸਵਤੀ ਦਾ ਆਸ਼ੀਰਵਾਦ ਨਾਲ ਹੀ ਆਪਾਂ ਆਪਣੀ ਜੀਵਨ 'ਚ ਤਰੱਕੀ ਕਰ ਸਕਦੇ ਹਾਂ ਤੇ ਆਪਣੀ ਉਚਾਈਆਂ ਛੂਹ ਸਕਦੇ ਹਾਂ ਜੀ। ਜੈ ਸ਼੍ਰੀ ਰਾਮ।
ਹਾਂਜੀ ਗੁਪਤਾ ਜੀ।
ਵਿਦਿਆ ਦੀ ਦੇਵੀ ਹੈ ਜੀ ਇਹ ਸਰਸਵਤੀ ਮਾਤਾ। ਹਰ ਇੱਕ ਨੂੰ ਚਾਹੀਏ ਮਾਤਾ ਸਰਸਵਤੀ ਦਾ ਦਿਨ ਜ਼ਰੂਰ ਤੋਂ ਜ਼ਰੂਰ ਮਨਾਇਆ ਜਾਵੇ। ਜੈ ਸ਼੍ਰੀ ਰਾਮ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.